ਸੋ ਦੋਸਤੋ, ਹਰ ਕਿਸੇ ਦਾ ਸੁਪਨਾ ਹੁੰਦਾ ਆਪਣੀ ਲਾਈਫ ਦੇ ਵਿੱਚ ਸੈਟਲ ਹੋਣ ਦਾ, ਔਰ ਸੈਟਲ ਵੀ ਖਾਸ ਕਰ ਜਦੋਂ ਸੈਕਟਰ ਦੀ ਗੱਲ ਆਉਂਦੀ ਤਾਂ ਗਵਰਨਮੈਂਟ ਸੈਕਟਰ ਦੀ ਸਭ ਤੋਂ ਪਹਿਲਾਂ ਗੱਲ ਆਉਂਦੀ ਹੈ। ਸੋ ਗਵਰਨਮੈਂਟ ਜੌਬ ਦੀ ਗੱਲ ਕਰੀਏ, ਸੋ IBT ਜਿਹੜਾ ਵਾ ਉਹ ਇਹਨਾਂ ਦੇ ਸੁਪਨਿਆਂ ਨੂੰ ਪੂਰਾ ਕਰਦਾ ਵਾ। ਸੋ ਅੱਜ ਜਿਹੜੇ ਆ ਪੰਜਾਬ ਗ੍ਰਾਮੀਣ ਬੈਂਕ ਦੇ ਵਿੱਚ ਜਿਹੜੇ ਆ IBT ਦੇ ਜਿਹੜੇ ਸਟੂਡੈਂਟਸ ਹੈਗੇ ਆ, 8 ਸਿਲੈਕਟ ਹੋਏ ਆ, ਔਰ ਜਿਨ੍ਹਾਂ ਦੇ ਵਿੱਚੋਂ ਕੁਝ ਸਟੂਡੈਂਟ ਇੱਥੇ ਪਹੁੰਚੇ ਔਰ ਉਹਨਾਂ ਦੇ ਨਾਲ ਸੈਲੀਬ੍ਰੇਟ ਕੀਤਾ ਜਾਂਦਾ। ਸਾਹਿਲ ਜੀ ਜਿਹੜੇ ਕਿ ਡਾਇਰੈਕਟ ਉਹਨਾਂ ਬੱਚਿਆਂ ਦਾ ਮੂੰਹ ਮਿੱਠਾ ਕਰਾ ਰਹੇ ਆ ਜਿਨ੍ਹਾਂ ਨੇ ਗਵਰਨਮੈਂਟ ਜੌਬ ਨੇ ਕੜੀ ਮਿਹਨਤ ਕੀਤੀ ਹੈ ਇਹਨਾਂ ਬੱਚਿਆਂ ਦੇ ਭਵਿੱਖ ਦੇ ਲਈ ਔਰ ਇਹਨਾਂ ਬੱਚਿਆਂ ਨੂੰ ਜਿਹੜਾ ਵਾ ਇੱਕ ਭਵਿੱਖ ਦਿੱਤਾ ਵਾ। ਸੋ ਸਭ ਤੋਂ ਪਹਿਲਾਂ ਗੱਲ ਕਰਾਂਗੇ ਬਿਲਕੁਲ ਸਾਹਿਲ ਜੀ ਨਾਲ। ਸੋ ਸਾਹਿਲ ਜੀ ਨਾਲ ਗੱਲ ਕਰਾਂਗੇ। ਸਾਹਿਲ ਜੀ, IBT ਮਤਲਬ ਗਵਰਨਮੈਂਟ ਜੌਬਸ, ਸੋ ਇਹਨਾਂ ਬੱਚਿਆਂ ਦੇ ਭਵਿੱਖ ਨੂੰ ਇੱਕ ਵਾਰੀ ਨਿਖਾਰਿਆ ਵਾ, ਸੋ ਅੱਜ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ।
ਸੋ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਪਿਛਲੇ ਅਰਾਊਂਡ 10 ਤੋਂ ਵੱਧ ਸਾਲ ਹੋ ਗਏ ਸਾਨੂੰ ਇੱਥੇ ਅੰਮ੍ਰਿਤਸਰ ਦੇ ਵਿੱਚ ਕਿ ਆਪਾਂ ਹਰ ਸਾਲ ਲਗਾਤਾਰ ਜਿਹੜਾ ਹੈ ਵੱਖ-ਵੱਖ ਸਰਕਾਰੀ ਵਿਭਾਗਾਂ ਦੇ ਵਿੱਚ ਲਗਾਤਾਰ ਸਿਲੈਕਸ਼ਨ ਦਿੰਦੇ ਆ ਰਹੇ ਹਾਂ, ਤੇ ਇਸ ਵਾਰ ਫੇਰ ਸਟੂਡੈਂਟਸ ਨੇ ਜਿਹੜਾ ਹੈਗਾ ਸਾਡਾ ਨਾਮ ਰੋਸ਼ਨ ਕੀਤਾ ਹੈ। ਇੱਕ ਸਰਕਾਰੀ ਬੈਂਕ ਦੇ ਵਿੱਚ ਆਫੀਸਰ ਦੀ ਪੋਜੀਸ਼ਨ ਹਾਸਿਲ ਕਰਨਾ ਜਿਹੜਾ ਤੁਹਾਨੂੰ ਵੀ ਪਤਾ ਹੈ ਕਿ ਕੀਤਾ ਨਾਲ ਆਪਣੇ ਪੇਰੈਂਟਸ
ਵਿੱਚ ਐਜ਼ ਏ ਆਫੀਸਰ, ਔਰ ਖਾਸ ਕਰ ਸੁਪਨਾ ਹੁੰਦਾ ਵੀ ਗਵਰਨਮੈਂਟ ਸੈਕਟਰ ਦੇ ਵਿੱਚ ਜਾਣ ਦਾ, ਸੋ IBT ਨੇ ਤੁਹਾਡੀ ਜਿਹੜੇ ਸੁਪਨੇ ਨੂੰ ਪੂਰਾ ਕੀਤਾ, ਕਿਸ ਤਰ੍ਹਾਂ ਲੱਗ ਰਿਹਾ ਹੈ? ਕੀ ਨਾਂ ਤੁਹਾਡਾ ਨਾਲ?
ਭਵਨੀਤ ਕੌਰ ਨਾਮ ਹੈ ਮੇਰਾ।
ਬਿਲਕੁਲ।
ਤੇ ਮੈਂ 2023 ਵਿੱਚ ਪ੍ਰੈਪਰੇਸ਼ਨ ਸ਼ੁਰੂ ਕੀਤੀ ਸੀ ਤੇ ਮੈਂ IBT join ਕੀਤਾ ਸੀ ਉਦੋਂ ਪ੍ਰੈਪਰੇਸ਼ਨ ਦੇ ਨਾਲ ਨਾਲ, ਤੇ ਹੁਣ ਤੱਕ ਮੈਨੂੰ 1.5 ਸਾਲ, ਦੋ ਐਗਜ਼ਾਮ ਕਲੀਅਰ ਹੋਏ ਮੇਰੇ, PO ਵੀ ਤੇ ਕਲਰਕ ਵੀ RRB ਦੇ।
ਸੋ ਬਿਲਕੁਲ ਕਾਫੀ ਟਾਈਮ ਲੱਗ ਜਾਂਦਾ, ਲੇਕਿਨ 1.5 ਸਾਲ ਦਾ ਕੋਈ ਟਾਈਮ ਇਹ ਬੀਤ ਜਾਂਦਾ, ਲੇਕਿਨ ਜੌਬ ਦੀ ਜਿਹੜੀ ਹੈ, ਸੋ ਅੱਜ ਜਿਹੜੀ ਸਿਲੈਕਸ਼ਨ ਹੋਈ ਹੈ।
ਹਾਂਜੀ ਸਰ, 1.5 ਸਾਲ ਤੇ ਲੱਗਿਆ, ਪਰ ਕਾਫੀ ਕੁਝ ਉਹ 'ਚ ਹੋਇਆ। ਮੇਰੇ ਕੁਝ ਅਨਕਲੀਅਰਡ ਵੀ ਰਹੇ ਨੇ, ਕੁਝ ਥੋੜੇ ਮਾਰਜਿਨ ਤੋਂ ਵੀ ਰਹੇ ਨੇ, ਤੇ ਹੁਣ ਫਾਈਨਲੀ ਜਦੋਂ ਦੋ ਕਲੀਅਰ ਹੋਏ ਤਾਂ ਹੁਣ ਕਾਫੀ ਵਧੀਆ ਲੱਗ ਰਿਹਾ ਉਸ ਤੋਂ।
IBT ਦੇ ਵਿੱਚ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ, ਕਿਸ ਤਰ੍ਹਾਂ ਦਾ ਸਟਾਫ ਜਿਹੜਾ ਵਾ ਟੀਚਿੰਗ ਕਰਦਾ ਹੈ?
ਸਟਾਫ ਨੇ ਕਾਫੀ ਸਾਨੂੰ ਗਾਈਡ ਕਰਦੇ ਨੇ ਕਿ ਤੁਸੀਂ ਕਿਹੜੇ ਮੌਕ ਟੈਸਟ ਦੇਣੇ ਨੇ, ਕਿੱਦਾਂ ਤੁਸੀਂ ਆਪਣਾ ਨੋਟਸ ਬਣਾਉਣੇ ਨੇ ਤੇ ਕਿੱਦਾਂ ਤੁਸੀਂ ਐਗਜ਼ਾਮ ਵਿੱਚ ਜਾ ਕੇ ਆਪਣੇ ਆਪ ਨੂੰ ਰੱਖਣਾ, ਕਿੱਦਾਂ ਕੌਨਫੀਡੈਂਟ ਰਹਿਣਾ। ਤੇ ਇਹ ਸਾਰੇ ਕਾਫੀ ਜ਼ਿਆਦਾ ਹੈਲਪ ਕਰਦੇ ਨੇ ਸਾਨੂੰ। ਮੈਥਸ ਵਿੱਚ ਵੀ ਹੈਲਪ ਕਾਫੀ, ਰੀਜ਼ਨਿੰਗ 'ਚ ਵੀ ਹੈਲਪ ਹੋਈ ਤੇ GK 'ਚ ਵੀ ਕਾਫੀ ਹੈਲਪ ਮਿਲੀ ਸਾਨੂੰ।
ਸੋ ਬਿਲਕੁਲ, ਬਿਲਕੁਲ। ਕੀ ਨਾਂ ਤੁਹਾਡਾ ਜੀ?
ਮੁਦਿਤ।
ਸੋ ਮੁਦਿਤ ਜੀ, ਕਿਸ ਤਰ੍ਹਾਂ ਲੱਗ ਰਿਹਾ ਹੈ?
अच्छा लग रहा है, मैं बहुत खुश हूँ, पेरेंट्स भी बहुत प्राउड है मेरे कि अराउंड 1.5 इयर्स में मेरी भी सिलेक्शन हुई है। सितंबर 2023 में ज्वाइन किया था यहाँ पे।
तो अभी तो उम्र की शुरुआत हुई है और ऐसा सेक्टर मिलना और IBT का साथ कैसा लगता है?
बहुत बढ़िया।
तो कैसा स्टाफ की बात करें तो खासकर बिना स्टाफ की सपोर्टिंग के कोई भी काम, क्योंकि जहाँ पेरेंट्स को खुशी होती है उससे ज़्यादा स्टाफ को खुशी होती है, उस संस्था को खुशी होती है जिसने इसके लिए काम किया हो।
हाँ जी, वो तो है ही। बिना इनके सपोर्ट के तो कुछ हो ही नहीं सकता। कि जैसे बोला इन्होंने, प्रॉपर अपना मॉक टेस्ट के लिए, हर चीज़ के लिए प्रैक्टिस बैचेस भी लगवाया, सब कुछ लगवाया, सपोर्टिव है स्टाफ।
ਸੋ ਬਿਲਕੁਲ ਸਨ ਜੀ, ਬੈਚਿਸ ਤੇ ਆ ਜਾਂਦੇ ਆ, ਲੇਕਿਨ ਬੈਚਿਸ ਨੂੰ ਤਿਆਰ ਕਰਨਾ ਸਭ ਤੋਂ ਵੱਡੀ ਜ਼ਿੰਮੇਵਾਰੀ ਤੁਹਾਡੇ ਸਟਾਫ ਹੈਗਾ ਵਾ, ਉਹਨਾਂ ਨਾਲ ਮੈਂ ਗੱਲ ਕਰਾਂਗਾ। ਕਿਸ ਤਰ੍ਹਾਂ ਦੀ ਚੁਣੌਤੀਆਂ ਰਹਿੰਦੀਆਂ ਵਾ ਖਾਸ ਕਰ ਇਹਨਾਂ ਬੱਚਿਆਂ ਦੇ ਲਈ, ਕਿਉਂਕਿ ਸਭ ਤੋਂ ਵੱਡੀ ਚੁਣੌਤੀ ਤੁਹਾਡੇ ਕੋਲ ਵੀ ਹੁੰਦੀ ਹੈ?
ਦੇਖੋ, ਜਿਹੜਾ ਉਹ ਸਾਡੇ ਕੋਲ ਬੱਚਾ ਆਂਦਾ ਹੈ, ਬਿਲਕੁਲ ਫਰੈਸ਼ ਹੁੰਦਾ ਹੈ, ਰਾਈਟ? ਸੋ ਇੱਕ ਉਹਨੂੰ ਬੇਸਿਕ ਜਿਹੜਾ ਹੈ, ਪਹਿਲੇ ਉਹਨੂੰ ਬੇਸਿਕ ਜਿਹੜਾ ਤਿਆਰ ਕੀਤੇ ਜਾਂਦੇ, ਉਹਨੂੰ ਇੱਕ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਪੇਪਰ ਆਂਦੇ ਕਿੱਦਾਂ ਦੇ ਆ।
ਤੇ ਇੱਕ ਸਟੈਪ ਬਾਏ ਸਟੈਪ ਜਿਹੜਾ ਹਰ ਸਬਜੈਕਟ ਦਾ ਜਿਹੜਾ ਸਿਲੇਬਸ ਹੈ, ਉਹ ਬੇਸਿਕ ਲੈਵਲ ਤੋਂ ਲੈ ਕੇ ਉਹਨੂੰ ਪੂਰਾ ਕੰਪਲੀਟ ਕਰਵਾਇਆ ਜਾਂਦਾ ਹੈ। ਤੇ ਉਸ ਤੋਂ ਬਾਅਦ ਸਾਡੀ ਕੀ ਖਾਸੀਅਤ ਹੈ ਕਿ ਆਪਾਂ ਸਿਲੇਬਸ ਕਰਾਉਣ ਤੋਂ ਬਾਅਦ ਵੀ ਬੱਚੇ ਨੂੰ ਫ੍ਰੀ ਨਹੀਂ ਛੱਡਦੇ ਆ। ਆਪਾਂ ਫਿਰ ਉਹਦਾ ਇੱਕ ਸਪੈਸ਼ਲ ਬੈਚ ਬਣਾਉਂਦੇ ਆ, ਜਿਹਨੂੰ ਕਹਿੰਦੇ ਆ ਹਾਈ ਲੈਵਲ ਸਿਲੈਕਸ਼ਨ ਬੈਚ। ਸੋ ਉਹਦੇ ਵਿੱਚ ਬੱਚਿਆਂ ਨੂੰ ਟਰਾਂਸਫਰ ਕਰਕੇ ਇੱਕ ਹਾਈ ਲੈਵਲ ਹੋਰ ਅਗਰੈਸਿਵ ਤਰੀਕੇ ਦੇ ਨਾਲ ਜਿਹੜਾ ਹੈ ਬੱਚਿਆਂ ਨੂੰ ਹੋਰ ਪਾਲਿਸ਼ ਕੀਤਾ ਜਾਂਦਾ ਹੈ, ਮੌਕ ਲਿੱਤੇ ਜਾਂਦੇ ਹੈ, ਉਹਨਾਂ ਦੀ ਵੀਕਨੈਸ ਨੂੰ ਜਿਹੜਾ ਪਹਿਚਾਨ ਕੇ ਉਹਨਾਂ ਨੂੰ ਸਿਲੈਕਸ਼ਨ ਦੇ ਹੋਰ ਨਜ਼ਦੀਕ ਲੈ ਕੇ ਜਾਇਆ ਜਾਂਦਾ ਹੈ, ਰਾਈਟ? ਸੋ ਉਸੇ ਚੀਜ਼ ਦੇ ਵਿੱਚ ਜਿਹੜਾ ਸਾਡੇ ਸਾਰਾ ਸਟਾਫ ਹੈ, ਪੂਰਾ ਮਿਹਨਤ ਕਰਦਾ ਹੈ। ਤੇ ਇੱਕ ਤੁਹਾਨੂੰ ਪਤਾ, ਮਿਹਨਤ ਕਰਨ ਤੋਂ ਬਾਅਦ ਜਿਹੜਾ ਹੈ, ਤੁਸੀਂ ਕਹਿ ਸਕਦੇ ਹੋ ਜਦੋਂ ਅਚੀਵਮੈਂਟ ਹਾਸਿਲ ਹੁੰਦੀ ਹੈ ਤੇ ਇੱਕ ਥਕਾਵਟ ਵੀ ਉਤਰਦੀ ਹੈ ਉਸ ਤੋਂ ਬਾਅਦ ਮਿਹਨਤ ਕਰਨ ਤੋਂ।
ਸੋ ਬਿਲਕੁਲ ਕੋਚਿੰਗ ਸਟਾਫ ਵੀ ਹੈ। ਸੋ ਕਿਸ ਤਰ੍ਹਾਂ ਦਾ ਲੱਗਦਾ? ਕਹਿੰਦੇ ਸਾਹਿਲ ਜੀ ਕਹਿੰਦੇ ਬੱਚਿਆਂ ਨੂੰ ਫ੍ਰੀ ਨਹੀਂ ਕਰਦੇ ਆਪਾਂ, ਫ੍ਰੀ ਉਦੋਂ ਹੀ ਕਰਦੇ ਜਦੋਂ ਜੌਬਸ ਮਿਲੇ।
बिल्कुल, हम लोग पूरा का पूरा मेहनत करते रहते हैं बच्चों के ऊपर पूरा। जैसे एक बार बैच ख़त्म हो गया, उसके बाद प्रैक्टिस कराते कराते, मेन चीज़ प्रैक्टिस ही होता है। प्रैक्टिस कराने के बाद आज देख लीजिए रिजल्ट, हमारे बहुत सारे बच्चे सेलेक्टेड हैं। बहुत खुशी मिलती है जब सिलेक्शन के बारे में हम लोग जानते हैं। ठीक है, देख लीजिए।
तो बिल्कुल देखने की बात कर रहे हैं, रिजल्ट सामने है, रिजल्ट केक के साथ सेलिब्रेट करें। क्या नाम आपका?
ਰਾਜਵਿੰਦਰ।
ਸੋ ਰਾਜਵਿੰਦਰ ਕੌਰ ਜੀ, ਕਿਸ ਤਰ੍ਹਾਂ ਲੱਗ ਰਿਹਾ ਵਾ? ਗਵਰਨਮੈਂਟ ਜੌਬ ਦਾ ਇੱਕ ਸੁਪਨਾ ਹੁੰਦਾ ਵਾ, ਖਾਸ ਕਰ ਉਹ ਇਸ ਯੂਥ ਲਈ, ਕਿਉਂਕਿ ਜਦੋਂ ਸ਼ੁਰੂਆਤ ਹੁੰਦੀ ਹੈ ਤਾਂ ਹਰ ਕੋਈ ਕਹਿੰਦਾ ਗਵਰਨਮੈਂਟ ਸੈਕਟਰ ਤੇ ਜਾਈਏ।
ਹਾਂਜੀ ਸਰ, ਬਹੁਤ ਵਧੀਆ ਲੱਗ ਰਿਹਾ ਮੈਨੂੰ ਇਸ ਟਾਈਮ RRB PO join ਕਰਨ, ਪੇਪਰ ਕਲੀਅਰ ਹੋਣ ਤੋਂ ਬਾਅਦ ਮੈਨੂੰ ਬਹੁਤ ਚੰਗਾ ਲੱਗਿਆ।
ਸੋ ਕਿਸ ਤਰ੍ਹਾਂ IBT ਦਾ ਕਿਸ ਤਰ੍ਹਾਂ ਸਾਥ ਰਿਹਾ?
ਸਰ, IBT ਦਾ ਬਹੁਤ ਸਾਥ ਰਿਹਾ ਮੇਰਾ। ਮੈਂ IBT 2023 ਚ ਜੁਆਇਨ ਕੀਤਾ ਸੀਗਾ ਫੈਬਰੂਅਰੀ 'ਚ। ਫਿਰ ਉਸ ਤੋਂ ਬਾਅਦ ਸਟਾਫ ਨੇ ਬਹੁਤ ਹੈਲਪ ਕੀਤੀ ਮੇਰੀ ਕਿ ਪ੍ਰੈਕਟਿਸ ਲਈ ਵੀ ਸਾਰੇ ਮਟੀਰੀਅਲ ਸਾਨੂੰ ਪ੍ਰੋਵਾਈਡ ਕਰਵਾਏ, ਕਿਹੜੇ ਕਿਹੜੇ ਮੌਕ ਦੇਣੇ ਇਹ ਵੀ ਸਾਨੂੰ ਦੱਸਿਆ ਗਿਆ ਪੂਰਾ। ਸੋ ਬਹੁਤ ਸਾਥ ਰਿਹਾ।
ਸੋ ਨਵੀਂ ਸ਼ੁਰੂਆਤ ਹੈ IBT ਦੇ ਨਾਲ।
ਹਾਂਜੀ ਸਰ।
ਸੋ ਬਿਲਕੁਲ ਜਤਿੰਦਰ ਜੀ ਵੀ ਇੱਥੇ ਹੈ। ਜਤਿੰਦਰ ਜੀ, ਕਿਸ ਤਰ੍ਹਾਂ ਸਪੋਰਟ ਰਹਿੰਦਾ ਬੱਚਿਆਂ ਦਾ ਜਦੋਂ ਕੋਈ ਵੀ ਅਚੀਵਮੈਂਟ ਹਾਸਲ ਕਰਦੇ ਹੋ?
ਸਰ, ਇੱਕ ਇੰਜਨ ਹੈ, ਉਹਦਾ ਸਾਰਾ ਸਿਸਟਮ ਚੱਲਦਾ। ਇਸ ਤਰ੍ਹਾਂ ਹੀ ਸਾਰਾ ਸਟਾਫ ਮਿਲ ਕੇ ਕੰਮ ਕਰਦਾ। ਉਹ 'ਚ ਮੈਨੇਜਮੈਂਟ ਪਾਰਟ ਵੀ ਆ ਜਾਂਦਾ, ਟੀਚਰ ਦਾ ਪਾਰਟ ਆ ਜਾਂਦਾ, ਠੀਕ ਹੈ, ਅਪਰ ਲੈਵਲ ਮੈਨੇਜਮੈਂਟ ਆ ਜਾਂਦੀ ਹੈ। ਬਾਕੀ ਮਿਹਨਤ ਬੱਚੇ ਦੀ ਹੈ। ਇਹ ਦੇਖੋ, ਜਦੋਂ ਬੱਚਿਆਂ ਨੂੰ ਦੱਸਿਆ, ਆਪਣੀ ਜਰਨੀ ਦੱਸੀ ਹੈ ਕਿ 1 ਸਾਲ, 1.5 ਸਾਲ ਹੋਇਆ ਬੱਚੇ ਨੂੰ ਮਲਟੀਪਲ ਐਗਜ਼ਾਮ ਕਰੈਕ ਕੀਤੇ ਆ। That means ਬੱਚੇ ਨੂੰ ਲਗਾਤਾਰ ਕੋਸ਼ਿਸ਼ ਕਰਨੀ ਪੈਂਦੀ ਹੈ। ਇਹ ਨਹੀਂ ਕਿ ਆਪਾਂ ਇੱਕ ਐਗਜ਼ਾਮ ਦੇ ਕੇ ਘਰ ਬੈਠ ਜਾਈਏ। ਲਗਾਤਾਰ ਕੋਸ਼ਿਸ਼ ਕਰੋ, ਆਓ, ਤੁਹਾਡਾ ਸਟਾਫ ਤੁਹਾਡੇ ਨਾਲ ਹੈ, ਤੁਸੀਂ ਆਪਣੀ ਮਿਹਨਤ ਕਰੋ, ਦੋਵੇਂ ਮਿਲ ਕੇ ਹੀ ਰਿਜ਼ਲਟ ਕੱਢ ਸਕਦੇ ਆ। ਇਹੋ ਹੀ ਖੁਸ਼ੀ ਹੁੰਦੀ। ਬਾਕੀ ਇੱਕ ਰਿਵਾਜ਼ IBT ਦਾ ਸਿਲੈਕਸ਼ਨ ਦੇ, ਸਾਡੇ ਕੋਲ ਸਿਲੈਕਸ਼ਨ ਚੱਲ, ਤੁਸੀਂ ਪਹਿਲੇ ਵੀ ਕਿੰਨੀ ਵਾਰ ਆ ਚੁੱਕੇ ਹੋ ਤੇ ਸਿਲੈਕਸ਼ਨ ਸਾਡੇ ਇੱਥੇ ਰਿਵਾਜ਼ ਹੈ। IBT ਇੱਕ ਇੰਸਟੀਚਿਊਟ ਹੈ ਜਿਹੜਾ ਕਿ ਤੁਹਾਨੂੰ ਮਲਟੀਪਲ ਸਿਲੈਕਸ਼ਨ ਦਿੰਦਾ। ਇਸ ਕਰਕੇ ਵਿਜ਼ਿਟ ਜ਼ਰੂਰ ਜ਼ਰੂਰ ਕਰੋ, IBT ਆਓ, ਆਪਣੇ ਸੁਪਨੇ ਸਾਕਾਰ ਕਰੋ। ਸਰਕਾਰੀ ਨੌਕਰੀ ਵਾਸਤੇ ਹੁਣ ਕਾਫੀ ਜੌਬਸ ਨਿਕਲ ਰਹੀਆਂ ਅੱਗੇ ਵੀ।
ਸੋ ਬਿਲਕੁਲ ਕੋਸ਼ਿਸ਼ਾਂ ਤੋਂ ਹੀ ਮੰਜ਼ਿਲਾਂ ਮਿਲਦੀਆਂ, ਕਿਉਂਕਿ ਅਗਰ ਕੋਸ਼ਿਸ਼ ਨਹੀਂ ਕਰਾਂਗੇ ਤਾਂ ਕੋਈ ਮੰਜ਼ਿਲ। ਸੋ ਸਾਹਿਲ ਜੀ, ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਸਟੂਡੈਂਟ ਲਈ ਜਿਹੜੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਤਿਆਰੀ ਲਈ ਜਿਹੜੇ ਆ ਬਿਲਕੁਲ ਜੁਟ ਗਏ, ਔਰ ਖਾਸ ਕਰ IBT ਉਹ ਪਲੇਟਫਾਰਮ ਹੈ ਜਿਹੜਾ ਗਵਰਨਮੈਂਟ ਜੌਬ ਕਹਿੰਦਾ ਨਹੀਂ ਹੈ, ਦਵਾਉਂਦਾ ਵੀ ਹੈ?
ਦੇਖੋ, ਜਿਹੜੇ ਵੀ ਵਿਊਅਰ ਦੇਖ ਰਹੇ ਆ। ਸਭ ਤੋਂ ਪਹਿਲੇ ਤੇ ਮੈਂ ਇਹ ਚੀਜ਼ ਕਹਿਣਾ ਚਾਹਾਂਗਾ ਕਿ ਗਵਰਨਮੈਂਟ ਜੌਬ ਲੈਣਾ ਜਿਹੜਾ ਹੈਗਾ ਹੈ, ਉਹ ਬਿਲਕੁਲ ਟਫ ਨਹੀਂਗਾ। ਤੇ ਤੁਹਾਨੂੰ ਵੀ ਬੁਲਾਉਣ ਦਾ ਇਹੀ ਮਕਸਦ ਹੈ ਕਿ ਜਿਹੜੇ ਵੀ ਵਿਊਅਰਸ ਹੈ ਅੰਮ੍ਰਿਤਸਰ ਦੇ ਜਾਂ ਨੀਅਰ ਬਾਈ ਲੋਕੇਸ਼ਨਸ ਦੇ, ਉਹਨਾਂ ਨੂੰ ਪਤਾ ਲੱਗੇ ਕਿ ਯਾਰ ਇੱਕ ਲਾਈਵ ਐਗਜ਼ਾਮਪਲ ਹੈਗੀ ਹੈ ਆਪਣੇ ਸਾਹਮਣੇ ਕਿ ਜਿਹੜੇ ਕਿ ਸਾਰੇ ਪ੍ਰੋਸੈਸ ਦੇ ਵਿੱਚੋਂ ਨਿਕਲ ਕੇ ਇੱਕ ਉਹਨਾਂ ਨੇ ਫਾਈਨਲ ਗਵਰਨਮੈਂਟ ਜੌਬ ਹਾਸਿਲ ਕਰ ਚੁੱਕੇ ਆ ਜਿਹੜੇ, ਰਾਈਟ? ਸੋ IBT ਕੀ ਹੈ? ਇੱਕ ਇਹੋ ਜਿਹੀ ਫੈਸਿਲਿਟੀ ਦਿੰਦਾ ਹੈ ਜਿਹਨੂੰ ਕਹਿੰਦੇ life time card facility, right? Life time card facility ਦੇ ਵਿੱਚ ਕੀ ਹੁੰਦਾ ਹੈ ਕਿ ਬੱਚਾ ਜਿਹੜਾ ਸਾਨੂੰ ਜਿੰਨੀ ਜਲਦੀ ਜੁਆਇਨ ਕਰੇਗਾ, ਉਹਨੂੰ ਆਪਾਂ ਉਦੋਂ ਤੱਕ ਤਿਆਰ ਕਰਦੇ ਹਾਂ ਜਦੋਂ ਤੱਕ ਉਹਨੂੰ ਨੌਕਰੀ, ਫਾਈਨਲ ਗਵਰਨਮੈਂਟ ਜੌਬ ਹਾਸਿਲ ਨਹੀਂ ਹੋ ਜਾਂਦੀ, ਉਦੋਂ ਤੱਕ ਇੱਥੇ ਆ ਕੇ ਉਹ ਤਿਆਰੀ ਕਰ ਸਕਦਾ ਹੈ, ਰਾਈਟ? ਸੋ ਮੈਂ ਵੀ ਸਾਰੇ ਵਿਊਅਰਸ ਨੂੰ ਇਹੀ ਕਹਾਂਗਾ ਕਿ ਤੁਸੀਂ ਵੀ ਸਟਾਫ ਦਾ ਆਲ ਇੰਡੀਆ ਲੈਵਲ ਤੋਂ ਜਿਹੜਾ ਆਪਾਂ ਸਟਾਫ ਦੀ ਹਾਇਰਿੰਗ ਕਰ, ਤੁਸੀਂ ਕਹਿ ਸਕਦੇ ਹੋ ਇੰਟੈਲੀਜੈਂਟ ਬ੍ਰੇਨਸ ਜਿਹੜਾ ਹੈ ਉਹ ਲੈ ਕੇ ਆਉਂਦੇ ਆ ਇੱਥੇ ਬੱਚਿਆਂ ਨੂੰ ਟ੍ਰੇਨ ਕਰਨ ਵਾਸਤੇ, ਕਿਉਂਕਿ ਤੁਹਾਨੂੰ ਪਤਾ ਹੈ ਜਦੋਂ ਆਪਾਂ ਨੈਸ਼ਨਲ ਲੈਵਲ ਤੇ ਫਾਈਟ ਕਰਨਾ ਹੈ ਤੇ ਸਭ ਤੋਂ ਪਹਿਲੇ ਅਧਿਆਪਕਾਂ ਦਾ ਜਿਹੜਾ ਹੈ ਇੰਟੈਲੀਜੈਂਟ ਬ੍ਰੇਨਸ ਹੋਣਾ ਜਿਹੜਾ ਹੈ ਉਹ ਸਟੂਡੈਂਟਸ ਵਾਸਤੇ, ਇੰਟੈਲੀਜੈਂਟ ਬ੍ਰੇਨਸ ਨੂੰ ਟ੍ਰੇਨ ਕਰਨ ਲਈ ਇੰਟੈਲੀਜੈਂਟ ਬ੍ਰੇਨਸ ਦੀ ਰਿਕੁਆਇਰਮੈਂਟ ਵੀ ਰਹਿੰਦੀ ਹੈ। ਜਦੋਂ ਉਹ ਦੋਨੋਂ ਚੀਜ਼ਾਂ ਦਾ ਜਿਹੜਾ ਮਿਲਾਪ ਜਿਹੜਾ ਹੈ ਉਹ IBT ਦੇ ਵਿੱਚ ਹੀ ਹੋ ਸਕਦਾ ਹੈ। ਹੋਰ ਇੰਨੇ ਸਾਲਾਂ ਜਿਹੜਾ ਹਾਲੇ ਕੋਈ ਵੀ ਪੋਸੀਬਲ ਨਹੀਂ ਕਰ ਪਾਇਆ। ਤੇ ਤੁਸੀਂ ਆਪ ਹੀ ਇਸ ਚੀਜ਼ ਦੇ ਜਿਹੜੇ ਹੋ, ਤੁਸੀਂ ਵੀ ਬਾਰ-ਬਾਰ ਆ ਕੇ ਕਵਰ ਕਰਦੇ ਹੋ, ਬੱਚਿਆਂ ਨੂੰ ਮਿਲਦੇ ਹੋ, ਤੁਸੀਂ ਵੀ ਇਸ ਚੀਜ਼ ਦੇ ਜਿਹੜੇ ਤੁਸੀਂ ਕਹਿ ਸਕਦੇ ਹੋ ਗਵਾਹ ਹੈਗੇ ਹੋ ਇਸ ਚੀਜ਼ ਦੇ। ਤੇ ਇਹੀ ਜਿਹੜੇ ਪ੍ਰੋਮਿਸ ਦੇ ਨਾਲ ਆਪਾਂ ਇਸ ਚੀਜ਼ ਨੂੰ ਐਂਡ ਕਰਾਂਗਾ ਕਿ ਅੱਗੇ ਵੀ ਇਹੀ ਰਿਵਾਜ ਜਿਹੜਾ ਹੈਗਾ, ਅੱਗੇ ਵੀ ਸਾਲੋਂ ਸਾਲ ਜਿਹੜਾ ਆਪਾਂ ਕੰਟੀਨਿਊ ਰੱਖਾਂਗੇ ਆਪਣੀ ਮਿਹਨਤ ਦੇ ਨਾਲ ਜਿਹੜਾ ਹੈ ਅੰਮ੍ਰਿਤਸਰ ਦੇ ਬੱਚਿਆਂ ਨੂੰ ਖਾਸ ਕਰਕੇ ਜਿਹੜਾ ਹੈਗਾ ਇੱਕ ਵਧੀਆ ਮੁਕਾਮ ਤੱਕ, ਇੱਕ ਵਧੀਆ ਨੌਕਰੀ ਤੱਕ ਉਹਨਾਂ ਦੇ ਸੁਪਨੇ ਨੂੰ ਪੂਰਾ ਕਰਕੇ ਜਿਹੜਾ ਹੈ ਛੱਡਾਂਗੇ।
ਸੋ ਬਿਲਕੁਲ ਇੰਟੈਲੀਜੈਂਟ ਬ੍ਰੇਨ ਦੀ ਗੱਲ ਕਰਦੇ ਹੋ, ਸਹੀ ਗੱਲ ਹੈ। ਅਗਰ ਕੋਈ ਵੀ ਜੌਬਸ, ਕੋਈ ਵੀ ਕਾਮਯਾਬੀ ਹਾਸਿਲ ਕਰਨੀ ਹੋਵੇ ਤੇ ਦਿਮਾਗ ਜਿਹੜਾ ਵਾ ਉਹ ਸਭ ਤੋਂ ਵੱਡਾ ਇੱਕ ਜਿਹੜਾ ਰੋਲ ਅਦਾ ਕਰਦਾ, ਔਰ ਉਸ ਦਿਮਾਗ ਕੰਪਿਊਟਰ ਦੀ ਤਰ੍ਹਾਂ ਅਗਰ ਗੱਲ ਕਰੀਏ, ਸੋ IBT ਇੱਕ ਐਸਾ ਪਲੇਟਫਾਰਮ ਹੈ ਜਿਹੜਾ ਕਿ ਗਵਰਨਮੈਂਟ ਜੌਬਸ ਇਹਨਾਂ ਬੱਚਿਆਂ ਨੂੰ ਜਿਹੜਾ ਵਾ ਭਵਿੱਖ ਦੀ ਸ਼ੁਰੂਆਤ ਦਿੱਤੀ ਹੈ। ਸੋ ਤਕਰੀਬਨ 8 ਸਟੂਡੈਂਟ ਜਿਹੜੇ ਹੈਗੇ ਆ ਉਹ ਸਿਲੈਕਟ ਹੋਏ ਆ ਔਰ ਉਹਨਾਂ ਦੇ ਵਿੱਚੋਂ ਕੁਝ ਸਟੂਡੈਂਟ ਜਿਹੜੇ ਇੱਥੇ ਪਹੁੰਚੇ ਆ, ਜਿਹੜੇ ਕਿ ਅੱਜ ਸੈਲੀਬ੍ਰੇਟ ਕਰਨ ਪਹੁੰਚੇ ਆ ਔਰ ਧੰਨਵਾਦ IBT ਦਾ ਕਰਨ ਲਈ ਪਹੁੰਚੇ ਆ। ਸੋ ਸਟਾਫ ਦੇ ਨਾਲ ਸੈਲੀਬ੍ਰੇਟ ਕਰ ਰਹੇ ਆ ਔਰ ਲਗਾਤਾਰ ਤਿਆਰੀਆਂ ਔਰ ਕਈ ਜਿਹੜੀਆਂ ਜੌਬਸ ਜਿਹੜੀਆਂ ਹੈਗੀਆਂ ਵਾ ਆਊਟ ਹੋਈਆਂ ਵਾ। ਸੋ IBT ਦੇ ਵਿੱਚ ਜਿਹੜੇ ਲਗਾਤਾਰ ਜਿਹੜੇ ਬੱਚੇ ਤਿਆਰੀਆਂ ਕਰ ਰਹੇ ਆ ਔਰ ਗਵਰਨਮੈਂਟ ਜੌਬ ਦਾ ਮਤਲਬ IBT।